ਤੇ ਬੁਰਜ ਖਲੀਫੇ ਡੋਸੇ ਦੇ ਜਿਹੜੇ ਅਕਸਰ ਹੀ ਚਰਚੇ ਹੁੰਦੇ ਨੇ, ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਬੁਰਜ ਖਲੀਫਾ ਡੋਸਾ ਜਿਹੜਾ ਤਿਆਰ ਕਿੱਦਾਂ ਹੁੰਦਾ। ਡੋਸਾ ਲਓ ਜੀ, ਬੁਰਜ ਖਲੀਫਾ ਡੋਸਾ ਲੱਗਣ ਜਾ ਰਿਹਾ। ਇਹ ਕਿਆ ਐਡ ਕਰ ਰਹੇ ਹੋ?
ये लोट तैयार करना पड़ता है बुर्ज खलीफा का आटा।
ਲਓ ਜੀ, ਤੁਸੀਂ ਦੇਖ ਸਕਦੇ ਹੋ ਮੱਖਣ ਦੀ ਇੱਟ ਰੱਖਤੀ ਹੈ ਪੂਰੀ, ਤੇ ਮੱਖਣ ਵੀ ਕਿਹੜਾ?
बटर बटर हाँ
ਅਮੁਲ ਦਾ, ਅਮੁਲ ਦਾ ਬਟਰ ਜਿਹੜਾ ਯੂਜ਼ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਢੇਰ ਸਾਰਾ ਮੱਖਣ, ਕਿਆ ਬਾਤ ਹੈ। ਜਿਹੜਾ ਬੁਰਜ ਖਲੀਫਾ ਡੋਸਾ ਲੱਗਣ ਜਾ ਰਿਹਾ, ਹੁਣ ਵੈਜੀਟੇਬਲ ਸਾਰੇ ਨੇ ਉਹ ਐਡ ਹੋ ਗਏ ਨੇ। ਤੇ ਹੋਰ ਕੀ? ਅੱਛਾ, ਐਪਲ ਵੀ ਐਡ ਕਰਦੇ ਹੋ?
हाँ
ਦੇਖ ਸਕਦੇ ਹੋ ਐਪਲ ਜਿਹੜਾ ਆਪਾਂ ਐਪਲ ਹੁੰਦਾ ਉਹ ਕ੍ਰਸ਼ ਕਰਕੇ ਜਿਹੜਾ ਐਡ ਕਰ ਰਹੇ ਆ ਬੁਰਜ ਖਲੀਫਾ ਡੋਸਾ ਦੇ ਵਿੱਚ। ਤੇ ਤੁਸੀਂ ਚੀਜ਼ ਵੀ ਜਿਹੜਾ ਐਡ ਹੋ ਰਿਹਾ ਉਹ ਵੀ ਅਮੁਲ ਦਾ ਚੀਜ਼ ਵਿੱਚ ਐਡ ਹੋ ਰਿਹਾ।
हाँ, अमूल का चीज है ये।
ਤੇ ਪੂਰੀ ਖੂਬ ਸਾਰੀ ਬਾਰਿਸ਼ ਕੀਤੀ ਗਈ ਆ, ਤੁਸੀਂ ਦੇਖ ਸਕਦੇ ਹੋ। ਲੋ ਜੀ, ਇੱਕ ਡੋਸਾ ਹੋਰ ਲੱਗਣ ਜਾ ਰਿਹਾ, ਇਹ ਵੀ ਬੁਰਜ ਖਲੀਫਾ ਦਾ ਡੋਸਾ ਅਸੀਂ ਲਗਵਾ ਰਹੇ ਹਾਂ, ਉਹਦੇ ਵਿੱਚ ਹੀ ਐਡ ਹੁੰਦਾ ਵੀ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਟੇਸਟ ਦੀ ਦੁਨੀਆ ਦੇ ਵਿੱਚ। ਤੇ ਅੱਜ ਅਸੀਂ ਲੁਧਿਆਣਾ ਦੇ ਵਿੱਚ ਖੜੇ ਹਾਂ ਕ੍ਰਿਸ਼ਨਾ ਮੰਦਿਰ ਦੇ ਬਿਲਕੁਲ ਸਾਹਮਣੇ, ਤੇ ਅੱਜ ਪਹੁੰਚੇ ਹਾਂ ਚਾਰਕੋਲ ਡੋਸੇ ਵਾਲਿਆਂ ਦੇ ਕੋਲ। ਤੇ ਇੱਥੇ ਬਹੁਤ ਸਾਰੇ ਤੁਹਾਨੂੰ ਡੋਸੇ ਮਿਲਣ ਵਾਲੇ ਆ, ਪਰ ਸਭ ਤੋਂ ਸਪੈਸ਼ਲ ਜਿਹੜੇ ਨੇ ਡੋਸਾ ਹੈ ਬੁਰਜ ਖਲੀਫਾ ਡੋਸਾ। ਤੇ ਬੁਰਜ ਖਲੀਫੇ ਡੋਸੇ ਦੇ ਜਿਹੜੇ ਅਕਸਰ ਹੀ ਚਰਚੇ ਹੁੰਦੇ ਨੇ, ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਬੁਰਜ ਖਲੀਫਾ ਡੋਸਾ ਜਿਹੜਾ ਤਿਆਰ ਕਿੱਦਾਂ ਹੁੰਦਾ ਤੇ ਕਿੱਦਾਂ ਜਿਹੜਾ ਪ੍ਰਪੇਅਰ ਹੁੰਦਾ, ਕੀ ਕੁਝ ਉਹਦੇ ਵਿੱਚ ਪੈਂਦਾ। ਤੇ ਬੁਰਜ ਖਲੀਫਾ ਡੋਸਾ ਜਿਹੜਾ ਲੱਗਣ ਜਾ ਰਿਹਾ। ਬਾਈ ਜੀ, ਕੀ ਹਾਲ ਚਾਲ ਨੇ? ਕੀ ਹਾਲ ਚਾਲ ਨੇ?
अच्छे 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 भाई,
ਤੇ ਕੀ ਬਣਾਉਣ ਜਾ ਰਹੇ ਹੋ ਹੁਣ ਤੁਸੀਂ?
बुर्ज खलीफा।
ਡੋਸਾ। ਲਓ ਜੀ, ਬੁਰਜ ਖਲੀਫਾ ਡੋਸਾ ਲੱਗਣ ਜਾ ਰਿਹਾ।
हाँ,
ਇਹ ਕਿਆ ਐਡ ਕਰ ਰਹੇ ਹੋ?
ये लोट तैयार करना पड़ता है बुर्ज खलीफा का आटा।
ਬੁਰਜ ਖਲੀਫਾ ਦਾ ਜਿਹੜਾ ਆਟਾ, ਜਿੱਦਾਂ ਆਪਾਂ ਕਹਿ ਦਈਏ ਪੈਟਰਨ ਹੁੰਦਾ ਨਾ, ਉਹ ਇੱਕ ਤਿਆਰ ਤੇ ਵਿੱਚ ਐਡ ਹੋ ਰਿਹਾ ਫੂਡ ਕਲਰ। ਤੇ ਤੁਸੀਂ ਦੇਖ ਸਕਦੇ ਹੋ ਕਲਰ ਹੁਣ ਐਡ ਹੋ ਰਿਹਾ, ਤੇ ਉਸ ਤੋਂ ਬਾਅਦ ਜਿਹੜਾ ਡੋਸਾ ਤਿਆਰ ਕੀਤਾ ਜਾਣਾ।
हाँ, इसको पहले बनाना पड़ता है रेड ऊपर से पेपर लगाने के लिए, टोपी बना के ऊपर रखना पड़ेगा ना।
ਕਲਰ ਦੇਖ ਸਕਦੇ ਹੋ ਤੁਸੀਂ, ਹੁਣ ਪਹਿਲਾਂ ਬਿਲਕੁਲ ਵਾਈਟ ਸੀਗਾ ਤੇ ਹੁਣ ਜਿਹੜਾ ਇੱਕਦਮ ਜਿਹੜਾ ਯੈਲੋ ਕਲਰ ਆ ਗਿਆ ਇਹਦੇ ਵਿੱਚ, ਸੰਤਰੀ ਜਿਹਾ ਹੋ ਗਿਆ ਇਹ। ਕਿੰਨਾ ਸਾਰਾ ਫੂਡ ਕਲਰ ਐਡ ਹੁੰਦਾ। ਡੋਸੇ ਤਾਂ ਤੁਸੀਂ ਬਹੁਤ ਖਾਦੇ ਹੋਣੇ ਜ਼ਿੰਦਗੀ ਦੇ ਵਿੱਚ, ਪਰ ਬੁਰਜ ਖਲੀਫਾ ਡੋਸਾ ਜਿਹੜਾ ਕਿ ਇਹਨਾਂ ਵੱਲੋਂ ਸਪੈਸ਼ਲ ਤਿਆਰ ਕੀਤਾ ਜਾਂਦਾ, ਸਪੈਸ਼ਲ ਜਿਹੜੀ ਡਿਸ਼ ਹੈ ਇਹਨਾਂ ਦੀ ਬੁਰਜ ਖਲੀਫਾ dosa.
बुर्ज खलीफा का पेपर लगाने जा रहा हूँ।
ਲਓ ਜੀ, ਬੇਸ ਲੱਗਣ ਜਾ ਰਿਹਾ ਜਿਹੜਾ ਬੁਰਜ ਖਲੀਫਾ ਡੋਸਾ ਦਾ।
ਇਹ ਨਾਰਮਲ ਲੱਗਦਾ ਜਿਵੇਂ ਪਹਿਲਾਂ ਆਮ ਡੋਸੇ ਲੱਗਦੇ ਉਹਦੇ ਵਾਂਗੂ ਹੀ ਤਿਆਰ ਹੁੰਦਾ ਕਿ ਕੋਈ ਸਪੈਸ਼ਲ ਇਹਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ?
हाँ,
ਜਿੱਦਾਂ ਆਮ ਡੋਸੇ ਲੱਗਦੇ ਉਦਾਂ ਹੀ ਤਿਆਰ ਹੁੰਦਾ ਕਿ ਇਹ ਤੋਂ ਕੋਈ ਵੱਖਰਾ ਵੀ ਹੁੰਦਾ? जिस तरह आम डोसे लगते हैं ये वैसा ही होता है, कोई कुछ अलग से होता है इसमें?
अलग से होगा ये। इसका कुछ
ਲੋ ਜੀ, ਤੁਸੀਂ ਦੇਖ ਸਕਦੇ ਹੋ ਮੱਖਣ ਦੀ ਇੱਟ ਰੱਖਤੀ ਹੈ ਪੂਰੀ, ਤੇ ਮੱਖਣ ਵੀ ਕਿਹੜਾ?
बटर बटर है।
ਅਮੁਲ ਦਾ, ਅਮੁਲ ਦਾ ਬਟਰ ਜਿਹੜਾ ਯੂਜ਼ ਹੋ ਰਿਹਾ।
हाँ,
ਤੁਸੀਂ ਦੇਖ ਸਕਦੇ ਹੋ ਢੇਰ ਸਾਰਾ ਮੱਖਣ, ਕਿਆ ਬਾਤ ਹੈ। ਪੂਰੀ ਇੱਟ ਰੱਖਤੀ ਮੱਖਣ ਦੇ ਉੱਪਰ ਤੇ ਹੁਣ ਐਡ ਹੋ ਰਹੇ ਨੇ ਵਿੱਚ ਵੈਜੀਟੇਬਲ ਸਬਜ਼ੀਆਂ,
पत्ता गोभी है ये, शिमला,
ਪੱਤਾ ਗੋਭੀ, ਸ਼ਿਮਲਾ ਮਿਰਚ, ਪਿਆਜ਼,
प्याज, ये हरा प्याज है, धनिया।
ਹਰਾ ਧਨੀਆ। ਲੋ ਜੀ, ਜਿਹੜਾ ਬੁਰਜ ਖਲੀਫਾ ਡੋਸਾ ਲੱਗਣ ਜਾ ਰਿਹਾ ਹੁਣ ਵੈਜੀਟੇਬਲ ਸਾਰੇ ਨੇ ਉਹ ਐਡ ਹੋ ਗਏ ਨੇ। ਤੇ ਹੋਰ ਕੀ? ਅੱਛਾ, ਐਪਲ ਵੀ ਐਡ ਕਰਦੇ ਹੋ?
हाँ
ਦੇਖ ਸਕਦੇ ਹੋ ਐਪਲ ਜਿਹੜਾ ਆਪਾਂ ਐਪਲ ਹੁੰਦਾ ਉਹ ਕ੍ਰਸ਼ ਕਰਕੇ ਜਿਹੜਾ ਐਡ ਕਰ ਰਹੇ ਆ ਬੁਰਜ ਖਲੀਫਾ ਡੋਸਾ ਦੇ ਵਿੱਚ। ਤੇ ਤੁਸੀਂ ਮੇਰੇ ਹਿਸਾਬ ਨਾਲ ਕਦੇ ਦੇਖਿਆ ਨਹੀਂ ਹੋਣਾ ਕਿ ਡੋਸੇ ਦੇ ਵਿੱਚ ਇੱਕ ਜਿਹੜਾ ਐਪਲ ਵੀ ਯੂਜ਼ ਹੁੰਦਾ, ਤੇ ਐਪਲ ਦਾ ਪੂਰਾ ਪੇਸਟ ਆਪਾਂ ਕਹਿ ਦਈਏ।
हाँ
ਅੱਛਾ, इसमें ਐਪਲ ਦਾ ਫਲੇਵਰ ਆਏਗਾ?
हाँ, एप्पल आएगा थोड़ा।
ਤੋ ਜੀ ਫਲੇਵਰ ਦੇ ਲਈ ਐਪਲ ਜਿਹੜਾ ਯੂਜ਼ ਕਰਦੇ ਨੇ। ਤੇ ਮਸਾਲੇ भी ये जो मसाले होते हैं ये नॉर्मल वाले होते हैं कि कोई अलग से होते हैं?
नहीं नहीं, ये मसाले जो हैं ये सब अगल से ही रहते हैं।
ये चेंज रहते हैं?
हाँ, ये शेजवान चटनी है।
शेजवान चटनी।
हाँ,
ये क्या डाला है?
केचप है और चिल्ली सॉस है।
ਕੈਚਅਪ ਔਰ ਚਿੱਲੀ ਸੌਸ। ਤੁਸੀਂ ਦੇਖ ਸਕਦੇ ਹੋ ਬੁਰਜ ਖਲੀਫਾ ਡੋਸਾ ਜਿਹੜਾ ਰੈਜੀ ਰੈਡੀ ਹੋ ਰਿਹਾ।
हाँ यार ठीक है।
ਹੁਣ ਐਡ ਹੋਇਆ ਪਨੀਰ। ਪਨੀਰ ਵੀ ਤੁਸੀਂ ਦੇਖ ਸਕਦੇ ਹੋ ਕੁਆਂਟੀਟੀ ਕਿੰਨੀ ਹੈ, ਕੋਈ ਇਹ ਨਹੀਂ ਹੈ ਵੀ ਥੋੜਾ ਜਿਹਾ ਬਿਲਕੁਲ ਪਨੀਰ ਪਾਉਣਾ, ਤੇ ਪੂਰੀ ਫੁੱਲ ਕੁਆਂਟੀਟੀ ਤੇ ਤੁਹਾਨੂੰ ਜਿਹੜਾ ਪਨੀਰ ਮਿਲਣ ਵਾਲਾ। ਤੇ ਐਡਰੈਸ ਮੈਂ ਤੁਹਾਨੂੰ ਲੋਕੇਸ਼ਨ ਦੱਸਦਾ ਕਿ ਜਦੋਂ ਤੁਸੀਂ ਮਾਡਲ ਟਾਊਨ ਦੇ ਵਿੱਚ ਆਉਣੇ ਹੋ ਤਾਂ ਕ੍ਰਿਸ਼ਨਾ ਮੰਦਿਰ ਸਾਰਿਆਂ ਨੇ ਸੁਣਿਆ ਹੀ ਹੋਣਾ, ਕ੍ਰਿਸ਼ਨਾ ਮੰਦਿਰ ਦੇ ਬਿਲਕੁਲ ਸਾਹਮਣੇ ਚਾਰਕੋਲ ਜਿਹੜਾ ਡੋਸਾ ਉਹ ਮਿਲਣ ਵਾਲਾ।
एक टमाटर छील के बढ़िया टमाटर बनाओ, गुलाब मस्त।
ਮਾਡਲ ਟਾਊਨ ਦੇ ਵਿੱਚ ਕ੍ਰਿਸ਼ਨਾ ਮੰਦਿਰ ਦੇ ਬਿਲਕੁਲ ਸਾਹਮਣੇ ਚਾਰਕੋਲ ਡੋਸਾ, ਤੇ ਉੱਥੇ ਤੁਹਾਨੂੰ ਸੱਠ ਤਰ੍ਹਾਂ ਦੇ ਡੋਸੇ ਮਿਲਣ ਵਾਲੇ ਆ।
अंदर वो रखा है कैंडल, एक कैंडल लेके आना।
ਤੇ ਉਹਨਾਂ ਦੇ ਵਿੱਚ ਸਭ ਤੋਂ ਜਿਹੜਾ ਸਪੈਸ਼ਲ ਡੋਸਾ ਇੱਕ ਮਟਕਾ ਡੋਸਾ ਤੇ ਇੱਕ ਬੁਰਜ ਖਲੀਫਾ ਡੋਸਾ। ਤੇ ਬੁਰਜ ਖਲੀਫਾ ਡੋਸਾ ਜਿਹੜਾ ਉਹ ਤਿਆਰ ਹੋ ਰਿਹਾ ਤੁਹਾਡੇ ਸਾਹਮਣੇ, ਵੈਜੀਟੇਬਲਸ ਐਡ ਹੋਏ ਨੇ, ਅਮਲ ਦੀ ਭਰਪੂਰ ਬਾਰਿਸ਼ ਹੋਈ ਹੈ, ਪਨੀਰ ਦੀ ਬਾਰਿਸ਼ ਹੋਈ ਹੈ ਤੇ ਨਾਲ ਐਪਲ ਦਾ ਫਲੇਵਰ ਤੁਹਾਨੂੰ ਇੱਥੇ ਮਿਲਣ ਵਾਲਾ। ਉੱਪਰ ਦੀ ਤੁਸੀਂ ਦੇਖ ਸਕਦੇ ਹੋ ਚੀਜ਼, ਚੀਜ਼ ਦੀ ਬਾਰਿਸ਼ ਹੋ ਰਹੀ ਹੈ, ਜਿੱਦਾਂ ਵਾ ਕਹਿ ਦਈਏ ਕਿ
ये चीज है। हाँ, काम किया ये अभी चाहिए।
ਇਹ ਕੌਣ ਸਾ ਚੀਜ਼ ਹੋਤਾ ਹੈ?
अमूल का चीज़ है ये।
ਲੋ ਚੀਜ਼ ਵੀ ਜਿਹੜਾ ਐਡ ਹੋ ਰਿਹਾ, ਉਹ ਵੀ ਅਮੁਲ ਦਾ ਚੀਜ਼ ਵਿੱਚ ਐਡ ਹੋ ਰਿਹਾ ਤੇ ਪੂਰੀ ਖੂਬ ਸਾਰੀ ਬਾਰਿਸ਼ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ क्या है इसका, रेट कितना है?
रेट तो सर मेनू में होगा, बनाने वाले को नहीं मालूम रहता है। ढाई सौ है।
भैया ये ये भी एक पार्ट है ये बुर्ज खलीफा डोसा का।
हाँ।
ਲੋ ਜੀ, ਇੱਕ ਡੋਸਾ ਹੋਰ ਲੱਗਣ ਜਾ ਰਿਹਾ, ਇਹ ਵੀ ਬੁਰਜ ਖਲੀਫਾ ਦਾ ਡੋਸਾ ਅਸੀਂ ਲਗਵਾ ਰਹੇ ਹਾਂ, ਉਹਦੇ ਵਿੱਚ ਹੀ ਐਡ ਹੁੰਦਾ ਵੀ ਬੁਰਜ ਖਲੀਫਾ ਡੋਸੇ ਦੇ ਨਾਲ ਹੀ ਜਿਹੜਾ ਤੁਹਾਨੂੰ ਮਿਲਣ ਵਾਲਾ। इसमें भी वेजिटेबल वगैरह ऐड होगी?
ना ना, ये तो ऐसे ही खाली आएगा ऊपर से।
ये खाली ऐसे ही आएगा।
हाँ, कैप बना के ऊपर से कैप आएगा लग के। सरका के रखना चाहिए थोड़ा थोड़ा।
ਇਹ ਤੁਸੀਂ ਦੇਖ ਸਕਦੇ ਹੋ ਬੁਰਜ ਖਲੀਫਾ ਡੋਸਾ ਜਿਹੜੀ ਪਲੇਟ ਲੱਗ ਕੇ ਤਿਆਰ ਹੋ ਚੁੱਕੀ ਹੈ, ਨਾਲ ਚਟਨੀਆਂ ਤੁਹਾਨੂੰ ਮਿਲਣ ਵਾਲੀਆਂ, ਸਾਂਬਰ ਮਿਲਣ ਵਾਲਾ ਹੈ ਤੇ ਬੁਰਜ ਖਲੀਫਾ ਡੋਸਾ। ਜੇਕਰ ਤੁਸੀਂ ਵੀ ਟੇਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲੋਕੇਸ਼ਨ ਮੈਂ ਤੁਹਾਨੂੰ ਫਿਰ ਦੱਸਦਾ ਕਿ ਜਦੋਂ ਮਾਡਲ ਟਾਊਨ ਦੇ ਵਿੱਚ ਆਉਂਦੇ ਹੋ ਤਾਂ ਕ੍ਰਿਸ਼ਨਾ ਮੰਦਿਰ ਦੇ ਬਿਲਕੁਲ ਸਾਹਮਣੇ ਚਾਰਕੋਲ ਡੋਸਾ ਹੈ, ਉੱਥੇ ਤੁਹਾਨੂੰ ਇਹ ਸਾਰੇ ਜਿਹੜੇ ਡੋਸੇ ਮਿਲਣ ਵਾਲੇ ਆ ਤੇ ਤੁਸੀਂ ਵੀ ਜਿਹੜਾ ਆ ਕੇ ਇੱਥੇ ਟੇਸਟ ਕਰ ਸਕਦੇ ਹੋ। ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ, ਖੁਸ਼ੀਆਂ ਮਾਣੋ।